ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਮੱਝ ਦਿਖਾਉਣੀ ਹੈ, ਸੂਣ ਨੂੰ ਹਾਜ਼ਰਾ। ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਵੀਰੇ ਨਾਮ ਗੁਰਮੀਤ ਸਿੰਘ ਆ, ਪਿੰਡ ਕਾਲਸਾ, ਇਹ ਜਲਾਲ ਦੀ ਗੱਲ ਦੇ ਨੇੜੇ ਆ, ਰਾਏਕੋਟ ਦੇ।
ਮਹਿਲ ਕਲਾਂ ਦੇ।
ਰਾਏਕੋਟ ਤੋਂ ਵੀ 10 ਕਿਲੋਮੀਟਰ ਆ ਤੇ ਮਹਿਲ ਕਲਾਂ ਤੋਂ ਵੀ 10 ਕਿਲੋਮੀਟਰ ਹੈ ਪਿੰਡ।
ਜ਼ਿਲ੍ਹਾ ਬਰਨਾਲਾ ਪੈ ਗਿਆ?
ਨਹੀਂ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ।
ਮੋਬਾਈਲ ਨੰਬਰ ਆਪਣਾ?
73409 00773।
73400
9 00773।
ਠੀਕ ਹੈ, ਜਿਹੜੇ ਆਪਾਂ ਮੱਝ ਦੇਖ ਰਹੇ ਆ, ਕਿਹੜਾ ਸੂਆ ਸੂਰੀ ਆ?
ਇਹ ਵੀਰੇ ਚੌਥੇ ਸੂਏ ਸੂਣਾ ਨੇ।
ਚੌਥੇ ਸੂਏ, ਕਿੰਨੀ ਕੁ ਕੱਚੀ ਆ ਹਜੇ?
ਇਹ ਵੀਰੇ 15 ਤਰੀਕ ਨੂੰ ਇਹ ਦਿਨ ਪੂਰੇ ਹੁੰਦੀ ਆ, ਹਫਤਾ ਲੈ ਕੇ ਉੱਤੇ ਸੂੰਦੀ ਆ ਇਹ।
ਠੀਕ ਹੈ, ਲਗਭਗ 10 ਦਿਨ ਦਾ ਦਿਨ ਪੂਰੇ ਹੋਣ ਚ ਪਏ ਇਹਦੇ।
ਹਾਂ ਵੀਰੇ, ਹਾਂ।
ਤੇ 5-4 ਦਿਨ ਉੱਪਰ ਲੈ ਜੂਗੀ।
ਹਾਂ।
15 ਦਿਨ ਸੂਣ ਚ ਬਾਕੀ ਆ।
ਹਾਂਜੀ ਵੀਰੇ।
ਠੀਕ ਹੈ, ਤੇ ਕੋਈ ਸ਼ਿਕਾਇਤ ਨਹੀਂ ਭਾਰ ਭੂਰ ਵਾਲੀ ਕੋਈ?
ਨਹੀਂ ਵੀਰੇ, ਉਹ ਆਪਣੀ ਗੱਲ ਦੀ ਗਾਰੰਟੀ ਹੈ ਜੀ, ਤੱਕ ਕੋਈ ਦਿੱਕਤ ਨਹੀਂ। ਆਪਣੇ ਘਰੇ ਪ੍ਰੋਬਲਮ ਆ ਗਈ ਥੋੜੀ, ਉਹਦੇ ਕਰਕੇ ਆਪਾਂ ਵੇਚੇ ਨਹੀਂ, ਕੋਈ ਭੈੜ ਨਹੀਂ ਇਹ ਚ, ਉਹ ਗੱਲ ਦੀ ਆਪਣੀ ਗਾਰੰਟੀ ਹੈ ਸਰ।
ਠੀਕ ਹੈ। ਠੀਕ ਹੈ, ਵੀ ਚੋਣ ਚਵਾਦੀ ਨਰਮਾ ਵਧੀਆ?
ਨਾ, ਪੂਰੀ ਨਰਮ ਆ ਵੀਰੇ।
ਕਿੰਨਾ ਕੁ ਦੁੱਧ ਪਾ ਦਿੰਦੀ ਆ?
ਇਹ 12 ਕਿਲੋ ਚੋਇਆ ਆਪਾਂ ਨਾਰਮਲ ਸੇਵਾ ਦੇ, ਬਾਹਲੀ ਆਪਣੀ ਸੇਵਾ ਵੀ ਨਹੀਂ, ਐਵੇਂ ਤੈਨੂੰ ਸਿੱਧੀ ਗੱਲ ਕੀ ਹੈ।
ਕਹਿਣ ਦਾ ਬਸ ਸਾਂਭਲੂ ਬੰਦਾ 12 ਕਿਲੋ ਚੋਲੂ ਇਹ ਤੋਂ।
ਆਰਾਮ ਨਾਲ, ਆਰਾਮ ਨਾਲ ਵੀਰੇ।
ਠੀਕ ਹੈ, ਤੇ ਮੁੱਲ ਇਹਦਾ ਕੀ ਰੱਖਿਆ?
ਮੁੱਲ ਵੀਰੇ ਫੋਨ ਤੇ ਹੀ ਕਰ ਲਾਂਗੇ।
ਬਸ ਜਿਵੇਂ ਤਿਆਰ ਹੋ ਗਈ, ਜੇ ਚੀਜ਼ ਹਿਸਾਬ ਨਾਲ ਉਹੀ ਹੋਊਗਾ ਜੇ।
ਹਾਂ ਵੀਰੇ।
ਠੀਕ ਹੈ, ਟੀਕਾ ਵਗੈਰਾ ਚੰਗਾ ਭਰਾਇਆ ਵਾ?
ਹਾਂ, ਟੀਕਾ ਚੰਗਾ ਭਰਾਇਆ ਵਾ, ਆਪਣੇ ਕੋਲ ਹੈਗਾ ਸਟਾਲ ਸਾਂਭਿਆ।
ਠੀਕ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ। ਸੂਆ ਸੂੰਦਿਆ ਚੌਥਾ, ਮੈਂ ਘਰੇਲੂ ਮੈਂ ਬਾਈਆਂ ਦੀ 12 ਕਿਲੋ ਦੁੱਧ ਕਹਿੰਦੇ ਚੋਇਆਗਾ, 15 ਦਿਨ ਸੂਣ ਚ ਬਾਕੀ ਆ। ਤੇ ਬਾਕੀ ਬਟਨ ਵਾਲਾ ਲੇਵਾ ਸੋਹਣਾ ਸਾਫ ਸੁਥਰਾ, ਥਣ ਸੋਹਣੇ ਨਿਖੜਵੇਂ ਆ। ਮੂਹਰਲੇ ਥਣਾਂ ਚ ਫੁੱਟ ਫੁੱਟ ਦੀ ਵਿੱਥੀ ਹੈ ਤੇ ਮਗਰਾਂ 'ਚ ਚੰਗੀ ਵਿੱਥੀ ਹੈਗੀ ਤੇ ਠੀਕ ਹੈ, ਤੇ ਮੂਹਰਲੇ ਥਣ ਤਾਂ ਫਿਰ ਗੁੱਠਾ ਦੂਰ ਦੂਰ ਮਾਰਦੇ ਪੂਰੀਆਂ ਜਮਾ ਹਨਾ?
ਸਾਊ ਆ, ਨਹੀਂ ਹੈਗੀ। ਹਾਂ ਵੀਰੇ।
ਸੋ ਦੇਖੋ, ਮੂਹਰਲੇ ਥਣ ਤਾਂ ਫੁੱਟ ਦੀ ਵਿੱਥੀ ਹੈ, ਮੂਹਰਲੇ ਬਹਿਣੀ ਤੋਂ ਕਵੇਣੀ ਵਾਲੇ ਥਣ ਦੇ ਵਿੱਚ, ਤੇ ਮਗਰ ਥਣ ਵੀ ਸੋਹਣੇ ਨਿਖੜਵੇਂ ਆ। ਚੌਥਾ ਸੂਆ ਸੂੰਦੀ ਪਈ ਆ, 15 ਦਿਨ ਬਾਕੀ ਆ। ਤੇ ਚੰਗਾ ਵੀਰ ਸਾਂਭਣ ਵਾਲਾ ਹੋਇਆ ਤਾਂ 12 ਕਿਲੋ ਦੁੱਧ ਵਾਲੋ ਬਿਲਕੁਲ ਬਿਲਕੁਲ ਜੈਨੂਅਨ ਰੇਟ ਹੋਊਗਾ। ਕਿਸੇ ਵੀਰ ਨੇ ਮੰਨ ਕੇ ਚਲੋ ਬਹਿ ਲੈਣੀ ਆ, 15 ਦਿਨ ਸਿਰਫ ਸੂਣ ਚ ਬਾਕੀ ਆ, ਪਿੰਡ ਕਾਲਸਾ, ਜ਼ਿਲ੍ਹਾ ਲੁਧਿਆਣਾ ਪੈ ਗਿਆ। ਤੇ ਬਾਈ ਨੰਬਰ ਬੋਲ ਜੀ ਦੁਬਾਰੇ ਆਪਣਾ।
ਵੀਰੇ 73409 00773।
ਠੀਕ ਹੈ, ਸੋ ਕਿਸੇ ਵੀਰ ਦੇ ਮੈਂ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖ ਕੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।